ਖੁੱਲ੍ਹ ਕੇ ਤਾੜੀ ਮਾਰਨੀ ਆ, ਹੱਕ ਰੱਖਣਾ ਨਹੀਂ। Happy birthday!
ਓਹੋ, ਸ਼ੁਕਰੀਆ।
Birthday to you. Happy birthday to you. ਵੇਖ ਲੈ ਕਿੰਨਾ ਖੁਸ਼ਕਿਸਮਤ ਹੈ, ਕਿੱਥੇ ਬਹਿ ਕੇ ਤੂੰ ਬਰਥਡੇ ਮਨਾਇਆ ਹੈ। ਮਹਾਰਾਜਾ ਰਣਜੀਤ ਸਿੰਘ ਦੀ ਜੂਹ 'ਚ।
ਸਹੀ ਗੱਲ ਆ।
ਤੁਰਨਾ ਜੀਏ ਹਜ਼ਾਰਾਂ ਸਾਲ, ये मेरी है आरज़ू। Happy birthday to you, happy birthday dear Turna, happy birthday to you.
ਸਤਿ ਸ਼੍ਰੀ ਅਕਾਲ, ਲਹਿੰਦੇ ਪੰਜਾਬ ਤੋਂ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ। ਪਿਛਲੀ ਵੀਡੀਓ 'ਚ ਤੁਸੀਂ ਵੇਖਿਆ ਕਿ ਅਸੀਂ ਨਨਕਾਣਾ ਸਾਹਿਬ ਗਏ ਸੀਗੇ।
ਹਾਂਜੀ।
ਤੇ ਅੱਜ ਸਾਡਾ ਪਹਿਲਾ ਹੀ ਦਿਨ ਸੀ ਤੇ ਅੱਜ ਮੇਰਾ ਜਨਮ ਦਿਨ ਆ ਤੇ ਸਭ ਤੋਂ ਪਹਿਲਾਂ ਅਸੀਂ ਗੁਰੂ ਘਰ ਨਤਮਸਤਕ ਹੋ ਕੇ ਆਏ ਆ ਤੇ
ਰੀਝ ਸੀ ਕਿ ਨਾਲੇ ਇਸ ਸਫ਼ਰ ਦੀ ਸ਼ੁਰੂਆਤ ਵੀ ਅਸੀਂ ਗੁਰੂ ਘਰੋਂ ਕਰੀਏ ਤੇ ਨਾਲੇ ਜਨਮ ਦਿਨ ਸੀਗਾ, ਤਾਂ ਕਰਕੇ ਅਸੀਂ ਨਨਕਾਣਾ ਸਾਹਿਬ ਮੱਥਾ ਟੇਕ ਕੇ ਆਏ ਆ ਤੇ ਹੁਣ ਆਪਾਂ ਅਗਲੀ ਵੀਡੀਓ ਸ਼ੁਰੂ ਕਰ ਰਹੇ ਆ Lahore ਨੂੰ ਜਾ ਰਹੇ ਆ।
ਸ਼ੁਰੂ ਕਰ ਰਹੇ ਹਾਂ ਜਾ ਰਹੇ ਹਾਂ ਤੇ ਬਾਕੀ ਉੱਥੇ ਹੁਣ ਜਿੰਨੇ ਵੀ ਮਿੱਤਰ ਬੇਲੀ ਨੇ ਉਹਨਾਂ ਦੇ ਨਾਲ ਪਾਰਟੀ ਕਰਾਂਗੇ। ਤੇ ਇੱਥੇ ਰੁਕੇ ਸੀਗੇ ਤੇਲ ਭਰਵਾਉਣ ਵਾਸਤੇ ਤੇ ਇੱਧਰ ਵਿਕਾਸ ਬਾਈ ਹੋਣੀ ਨੇ ਤੇਲ ਭਰਵਾ ਲਿਆ, ਗੱਡੀ ਫੇਰ ਇੱਕ ਵਾਰ ਗੇੜਾ ਦੇ ਕੇ ਇਹਨਾਂ ਨੇ ਰੋਕ ਲਈ ਆ। ਤੇ ਹੁਣ ਆਪਾਂ ਚੱਲੀਏ ਜੀ Lahore ਨੂੰ।
ਸ਼ਾਮਾਂ ਪੈ ਗਈਆਂ, ਸੂਰਜ ਢਲ ਗਿਆ ਆ।
ਸ਼ਾਮਾਂ ਪੈ ਗਈਆਂ।
ਮੈਂ ਉੱਧਰ ਬੈਠਣਾ।
ਆਹ ਦੇਖੋ ਖਾਂ, ਮੇਲਾ ਲੱਗਾ ਪਿਆ ਨੀ ਟੋਲ ਪਲਾਜ਼ੇ ਤੇ ਇੱਥੇ ਵੀ। ਜਿਵੇਂ ਆਪਾਂ ਜਦੋਂ ਦਿੱਲੀ ਜਾਂਦੇ ਆ ਤੇ ਇਸੇ ਤਰ੍ਹਾਂ ਹੀ ਆਪਣੇ ਵੀ ਲਾਈਨਾਂ ਲੱਗਦੀਆਂ।
ਇਹਦੇ 'ਚ ਹੁਣ ਦੋ ਲਾਈਨਾਂ ਨੇ, ਇੱਕ ਲਿਖਿਆ ਜੇ ਕੈਸ਼ ਲਾਈਨ ਤੇ ਇੱਕ ਐਮ ਟੈਗ ਹੈ।
ਜੀ ਜੀ
ਤੇ ਹੁਣ ਤੁਸੀਂ ਐਮ ਟੈਗ ਲਵਾਇਆ ਹੋਵੇ,
ਹਾਂ, ਉਹ ਜਿੱਦਾਂ ਸਾਡੇ ਫਾਸਟ ਟੈਗ ਆ।
ਹਾਂ, ਉਹ ਨਿਕਲ ਜਾਓ ਤੁਸੀਂ। ਇਹ ਹੁਣ ਸਾਰੇ ਮੇਰੇ ਵਰਗੇ ਆ।
ਇਹ ਕੈਸ਼ ਵਾਲੇ ਆ।
ਹਾਂ, ਪਰ ਮੇਰਾ ਤੇ ਹੁਣ ਨੰਬਰ ਦਾ ਮਸਲਾ ਨਾ।
ਹਾਂਜੀ ਹਾਂਜੀ, ਤੁਸੀਂ ਹਾਲੇ ਜੇ ਰਜਿਸਟ੍ਰੇਸ਼ਨ ਆਊਗੀ ਗੱਡੀ ਦੀ ਟੈਗ ਲੱਗ ਨਿਕਲਦੇ ਜਾਓ।
ਜਦੋਂ ਰਜਿਸਟ੍ਰੇਸ਼ਨ, ਤੇ ਫਿਰ ਉਹ ਟੈਗ ਲੱਗ ਜਾਏਗਾ, ਉਹਨੂੰ ਬੈਲੈਂਸ ਰੱਖੋ ਤੇ ਨਿਕਲਦੇ ਜਾਓ। ਲੇਕਿਨ ਹੁਣ ਜਿਸ ਲਾਈਨ 'ਚ ਅਸੀਂ ਆ ਕੇ ਖੜੇ ਆ ਨਾ, ਇਹਦੇ 'ਚ ਇਹ ਦੇਖੋ ਕਿ ਉਹ ਇਹ ਹੈ ਨਹੀਂ ਜਿਵੇਂ ਮੋਟਰਵੇ ਉਹ ਦੂਸਰੇ ਜਿਹੜਾ 2 ਵਾਲਾ ਹੈ ਨਾ, ਉਹਦੇ 'ਚ ਜਿਹੜੇ ਆ ਰਹੇ ਉੱਪਰਲੀ ਲਾਈਨਾਂ ਹੈ ਨੇ ਐਮ ਟੈਗ ਵਾਲੀਆਂ।
ਹਾਂਜੀ ਹਾਂਜੀ, ਜੀ, ਹਾਂਜੀ ਹਾਂਜੀ, ਜੀ।
ਇਹ M3 ਤੋਂ ਜਿਹੜੇ ਉਤਰਦੇ ਉਹਨਾਂ ਵਾਸਤੇ ਇਹ ਤਿੰਨ ਚਾਰ ਲਾਈਨਾਂ ਨੇ, ਉਹ ਸਾਰੀਆਂ ਕੈਸ਼ ਲਾਈਨ ਨੇ।
ਹਾਂਜੀ, ਸਹੀ ਆ। ਉੱਥੇ ਲਿਖਿਆ ਲਿਖਿਆ ਪਿਆ ਸੀਗਾ ਵੀ ਤੁਸੀਂ ਕੈਸ਼ ਵਾਲੀ 'ਚ ਵੜਨਾ ਕਿ ਕਿਹੜੀ 'ਚ ਵੜਨਾ।
ਇੱਥੇ ਆਪਸ਼ਨ ਕੋਈ ਹੈ।
ਠੀਕ ਹੈ ਜੀ, ਠੀਕ ਹੈ। ਤੇ ਹੁਣ Lahore ਪਹੁੰਚ ਗਏ, ਕੀ ਪਲਾਨ ਆ ਫਿਰ?
ਬਸ ਪਾਰਟੀ ਟਾਈਮ, ਫੱਟੇ ਚੁੱਕ ਦੇਣੇ ਨੇ।
ਸਹੀ ਆ। ਹਾਂਜੀ, ਨੀਂਦ ਲਾ ਲਈ? ਥੋੜਾ ਸੌਂ ਗਏ ਸੀ ਮੈਡਮ ਹੁਣੀ ਇੱਥੇ ਤੱਕ ਪਹੁੰਚਦੇ ਪਹੁੰਚਦੇ।
ਅੱਛਾ, ਹਾਂ, ਸਾਰੀ ਗੱਲ।
ਥਕਾਵਟ ਹੋ ਜਾਂਦੀ ਨਾ ਬਈ। Lahore ਸ਼ਹਿਰ ਪਹੁੰਚ ਗਏ ਆ ਤੇ ਇਹ ਹਯਾਤ ਲਕਜ਼ਰੀ ਅਪਾਰਟਮੈਂਟ ਨੇ ਤੇ ਇੱਥੋਂ ਵਿਕਾਸ ਭਾਜੀ ਦੇ ਗੈਸਟ ਆਏ ਪਏ ਕੁਝ, ਉਹਨਾਂ ਨੂੰ ਨਾਲ ਲੈਣਾ ਸੀਗਾ।
ਆਓ ਜੀ, welcome.
ਤਿਆਰੀ ਹੈ ਜੀ?
ਸਭ ਤਿਆਰੀ ਖਿੱਚ ਦਿੱਤੀ ਹੈ। ਇਹ ਸਾਰੀ ਪਾਰਟੀ ਹੋਣੀ, ਪਾਰਟੀ ਵੱਡੀ ਪਾਰਟੀ।
ਜੀ, ਹਾਏ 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 ਹਾਏ,
ਬਸ ਬਸ ਇੱਕ ਚੀਜ਼ ਨਹੀਂ ਹੋਣੀ ਵਿੱਚ।
ਵੱਡੀ ਗੱਲ ਕਰ ਛੱਡੀ।
ਹਾਂ, ਨਹੀਂ, ਉਹ ਆਪਾਂ ਕਰ ਉਹ
ਹੋਣਾ ਵਿੱਚ ਤੱਤਾ ਹੀ ਪਾਣੀ।
ਇਹ ਨਹੀਂ ਹੋਣਾ وچ۔
ਨਹੀਂ, ਉਹ ਕੰਮ ਵਾਲੇ ਆਪਾਂ ਬੰਦੇ ਨਹੀਂ ਹੈਗੇ।
ਸਾਡੇ ਇੱਥੇ ਪਾਰਟੀ ਦਾ ਮਤਲਬ ਇਹ ਵੇ ਕਿ ਬਾਹਰ ਜਾਣਾ, ਫੈਮਿਲੀ ਦੇ ਨਾਲ ਜਾਣਾ, ਦੋਸਤਾਂ ਨਾਲ ਜਾਣਾ, ਘੁੰਮਣਾ ਫਿਰਨਾ।
ਜੀ ਜੀ, ਸਹੀ ਹੈ।
ਸਾਡੀ ਪਾਰਟੀ ਆ।
ਹਾਂ,
ਉਹ ਕੰਮ ਲੁਕ ਲੁਕਾ ਕੇ ਹੁੰਦੇ ਨੇ।
ਇਹੀ ਹੈ।
ਉਹ
ਇੱਧਰ ਵਾਲੀ ਵੀ ਇਹੀ ਹੈ ਇਹਨਾਂ ਨੂੰ।
ਉਹ ਵੇਖੋ, ਉਧਰ ਵੇਖੋ।
ਉਹ ਕੰਮ ਲੁਕ ਲੁਕਾ ਕੇ ਹੁੰਦੇ ਨੇ।
ਆ ਜਿਹੜਾ ਕਰਦਾ ਹੈ।
ਤੂੰ ਮੂੰਹ ਲੁਕੋ ਲਾ।
ਮੈਂ ਨਹੀਂ ਕਰਦਾ ਭਾਈ।
ਮੂੰਹ ਲੁਕੋ ਲਾ ਸਮਝ।
ਚਲੋ ਫਿਰ ਉਹ ਭਾਈ ਹੋਰਾਂ ਦੀ ਬਰਥਡੇ ਸੁਣਿਆ, ਕੇਕ।
ਚਲੋ ਚਲੋ ਜੀ, ਮੈਂ ਭਾਈ ਮੇਰੇ ਵੱਲੋਂ ਕੇਕ ਆ ਭਾਜੀ ਵਾਸਤੇ।
ਸਿਰਫ ਕੇਕ ਤੇ ਟਰਕਾ ਰਹੇ ਆ।
ਇਹ ਸਵੇਰੇ ਆਪਾਂ ਨੂੰ ਆਂਹਦਾ ਸੀ ਵੀ ਮੈਂ
ਤੁਹਾਡੇ ਕੇਕ ਆ ਵਕਾਸ ਵੱਲੋਂ ਪਕਾਨੇ ਆ, ਉਹ ਭਾਈ ਨੇ ਮੋਮਬੱਤੀਆਂ ਲਿਆਉਣੀਆਂ ਨੇ, ਰਲ ਮਿਲ ਕੇ ਆਪਾਂ ਸਾਰਾ ਕੁਝ ਕਰ ਲੈਣਾ ਵੀਰਾਂ ਨੇ।
ਪਕਾਨਿਆਂ ਤੋਂ ਯਾਦ ਆਇਆ, ਇਹ ਤੁਰਨ ਲੱਗਿਆਂ ਕਹਿੰਦਾ ਸੀ ਕਿ ਮੈਂ ਸਜਾਵਟ ਕਰਕੇ ਰੱਖੂੰਗਾ।
ਅੱਛਾ।
ਕਿਹਾ ਸੀ ਇਹਨੇ ਆਪਾਂ ਨੂੰ।
ਚੱਲ ਯਾਰ, ਮੇਰੀ ਗੱਲ ਸੁਣ। ਨਹੀਂ, ایہدے ولوں ਗਾਣੇ ਨੇ।
ਅੱਛਾ।
ਕੇਕ ਤੇ ਗਾਣੇ ਇਹਦੇ ਵੱਲੋਂ।
ਵਾਹ ਯਾਰ, ਜਿੰਨੇ ਕਹੋ ਸੁਣਾ ਦਾਂਗੇ, ਕਿਹੜੀ ਗੱਲ ਆ? ਸਸਤੇ 'ਚ ਸਰਦਾ ਪਿਆ, ਸੁਣਾ ਦਾਂਗੇ, ਕਿਹੜੀ ਗੱਲ।
ਇੱਧਰ ਉਹ ਦੁਆਵਾਂ।
ਚੱਲ ਵੇਲਾ ਵੀ ਨਾ ਦੇ ਆ ਜਾ ਯਾਰ, ਹੋਰ ਤੁਹਾਨੂੰ ਸ਼ੂਟ।
ਚੱਲ ਆ ਜਾ।
ਚਲੋ ਚਲੋ, ਚੱਲੀਏ ਜੀ, ਆ ਜਾਓ।
ਪੇ ਕਰੋ ਤੇ ਆਪੇ ਲੱਭ ਕੇ ਖਿਲਾਰ ਲਓ।
ਹਾਂ।
ਹੈਂ?
ਇਹ ਪੇ ਕਰੋ ਤੇ ਆਪੇ ਲੱਭ ਕੇ ਖਿਲਾਰ ਲਓ।
ਫੂਡ ਸਟਰੀਟ ਦੇ ਨੇੜੇ ਪਹੁੰਚ ਗਏ ਆਪਾਂ ਤੇ ਟ੍ਰੈਫਿਕ ਚੰਗਾ ਲੱਗਾ ਹੋਇਆ।
ਹੋਰ ਕੋਈ ਹੱਲ ਕੱਢ ਰਹੇ ਇਹਦਾ।
ਉਹ ਜਾਣਾ ਆਪਾਂ ਉਧਰ ਜਿੱਥੇ ਲੜੀਆਂ ਲੱਗੀਆਂ ਹੋਈਆਂ। ਅੱਛਾ, ਇੱਧਰ ਵੀ ਪਾਰਕਿੰਗ ਹੈਗੀ ਹੈ?
ਹੈ ਨਹੀਂ ਹੈ, ਪਰ ਸਿੱਧਾ ਨਿਕਲ।
ਲੱਭਣੀ ਪਊਗੀ। ਪੈਦਾ ਕਰਨੀ ਪੈਣੀ ਹੈ।
ਸਿੱਧਾ ਨਿਕਲ ਜਾਵਾਂਗੇ। ਆ ਵੇਂਹਦੇ ਆ ਮਾਰਨ ਵਾਲੀ ਗਾਂ ਤਰ੍ਹਾਂ ਸਾਨੂੰ ਕਿ ਇੱਥੇ ਲਾਓ ਤੇ ਸਹੀ ਇੱਕ ਵਾਰੀ।
ਆਹੋ। ਆ ਵੇਖ ਲਓ ਵੀ ਤੁਹਾਨੂੰ ਆਹ ਬੋਰਡਾਂ ਤੋਂ ਲੱਗਦਾ ਹੋਣਾ ਵੀ ਇਹ ਆਪਾਂ ਇੱਧਰ ਪਾਕਿਸਤਾਨ 'ਚ ਆ, ਨਹੀਂ ਤੇ ਮਾਹੌਲ ਤਕਰੀਬਨ ਉਹ ਇੰਡੀਆ ਵਾਲਾ ਹੀ ਹੈ। ਪੁਰਾਣੀਆਂ ਕਿਉਂਕਿ ਇੱਦਾਂ ਦੀਆਂ ਗਲੀਆਂ ਜਾਂ ਐਵੇਂ ਦੀਆਂ ਤਾਰਾਂ ਆਪਣੇ ਆਮ ਬਾਜ਼ਾਰਾਂ 'ਚ ਮਿਲ ਜਾਂਦੀਆਂ।
ਤੁਸੀਂ ਇਸ ਟਾਈਮ ਜਿਹੜੇ ਸ਼ਹਿਰ 'ਚ ਜਾਂ ਜਿਹੜੇ Lahore ਦੇ ਅੰਦਰ ਜਿਹੜੇ ਏਰੀਏ 'ਚ ਆ ਗਏ ਹੋ ਨਾ, ਇਹ ਹੈਗਾ ਪੁਰਾਣਾ ਸ਼ਹਿਰ।
ਹਾਂਜੀ, ਉਹ ਅੰਮ੍ਰਿਤਸਰ 'ਚ ਵੀ ਐਵੇਂ ਦਾ ਦਿਖਦਾ, ਜਲੰਧਰ 'ਚ ਵੀ ਦਿਖ ਜਾਂਦਾ ਇਹ ਚੀਜ਼ਾਂ।
ਇਹ ਬਿਲਕੁਲ ਪੁਰਾਣਾ ਸ਼ਹਿਰ ਹੈ।
ਹਾਂਜੀ।
ਇੱਥੇ ਹੁਣ ਲਾਉਂਦੇ ਆ, ਜਾਂ ਤੇ ਕੋਈ ਮਨ੍ਹਾ ਕਰੇਗਾ ਤੇ ਜਾਂ ਕੋਈ ਰੋਕੇ ਟੋਕੇਗਾ ਤਾਂ ਜ਼ਰੂਰ।
ਟੋ ਨਹੀਂ ਕਰਦੇ ਇੱਥੇ, ਚੱਕ ਚੁੱਕ ਕੇ ਨਹੀਂ ਲਿਜਾਂਦੇ?
ਇੱਥੋਂ ਕਿੰਨੇ ਚੱਕਣੇ?
ਇਸ ਜਗ੍ਹਾ ਤੋਂ ਤੇ ਕੋਈ ਨਹੀਂ।
ਉਦਾਂ ਚੱਕ ਲੈਂਦੇ ਵੈਸੇ, ਚੱਕਣ ਵਾਲੇ ਹੈਗੇ ਆ ਮਤਲਬ ਪਾਕਿਸਤਾਨ 'ਚ ਵੀ।
ਆਹੋ, ਚੱਕਣ ਵਾਲੇ ਤੇ ਹੈ।
ਪਰ ਉਹ ਮੇਨ ਰੋਡ ਤੇ ਤੁਸੀਂ
ਹਾਂ, ਜੇ ਮੇਨ ਤੇ ਲਾਈਏ ਫਿਰ ਚੱਕਦੇ ਆ।
ਮਸ਼ੀਨ ਜਿਹੀ ਤੇ ਚੁੱਕ ਕੇ।
ਕਹਿੰਦਾ ਸਰਦਾਰ ਜੀ ਆਏ ਨੇ ਵਹੁਟੀ ਲੈ ਕੇ। ਚਲੋ ਜੀ, ਐਂਟਰੀ ਮਾਰੀਏ ਫੂਡ ਸਟਰੀਟ 'ਚ। ਅੱਜ ਹੈਗਾ ਸ਼ਨੀਵਾਰ ਤੇ ਤਾਂ ਕਰਕੇ ਵੀਕਐਂਡ ਦਾ ਕਰਕੇ ਬੜਾ ਰਸ਼ ਹੈ। ਚਾਏ ਟਿਕਾਣਾ। ਦੇਖੋ ਕਿਵੇਂ ਜਗਮਗ ਜਗਮਗ ਹੋਈ ਹੈ। ਤੇ ਆਪਾਂ ਜਾਣਾ ਇੱਥੇ ਹਵੇਲੀ ਰੈਸਟੋਰੈਂਟ 'ਚ, ਪਿਛਲੀ ਵਾਰ ਵੀ ਗਏ ਸਾਂ ਤੇ ਅੱਜ ਦੀ ਸਿਟਿੰਗ ਵੀ ਕਹਿੰਦੇ ਇੱਥੇ ਹੀ ਹੈ ਫਿਰ।
ਆ ਬਾਈ ਕੀ ਲਿਖਿਆ? ਹਵੇਲੀ। ਹਵੇਲੀ ਲਿਖਿਆ ਹੈ, ਠੀਕ ਹੈ। Welcome ਜੀ, welcome to Haveli.
Thank you.
ਚਲੋ ਜੀ ਚਲੋ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ।
ਲਿਫਟ ਉੱਡ ਜਾਏਗੀ। ਅੱਛਾ।
ਪਹੁੰਚ ਗਏ ਆਪਾਂ ਚੌਥੇ ਫਲੋਰ ਤੇ। ਇਸ ਵਾਰ ਸੱਚੀ ਬੜਾ ਰਸ਼ ਹੈ।
ਇੱਧਰ ਆ ਜਾਓ, ਇੱਧਰ ਕਹਿੰਦੇ ਬੈਠੇ।
ਅੱਛਾ, ਇੱਧਰ ਆ ਆਪਣੇ ਸੱਜਣ ਬੈਠੇ ਪਏ ਕੱਲ੍ਹ ਵਾਲੇ। ਉੱਪਰ ਜਾਣਾ ਖਰੇ।
ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ।
ਵਧੀਆ ਭਾਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਅੰਕਲ ਕਿੱਦਾਂ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂਜੀ ਵਧੀਆ, ਤੁਸੀਂ ਸੁਣਾਓ?
ਮੁਲਾਕਾਤ ਹੋ ਗਈ, ਦੇਖ ਲਓ ਅੱਜ ਫੇਰ।
ਹਾਂ, ਸਾਨੂੰ ਪਤਾ ਸੀ ਆਉਂਗੇ ਤੁਸੀਂ।
ਹਾਂਜੀ ਹਾਂਜੀ।
ਅਸੀਂ ਅੱਜ ਨਨਕਾਣਾ ਸਾਹਿਬ ਗਏ ਸੀਗੇ ਜੀ। ਹਵੇਲੀ ਰੈਸਟੋਰੈਂਟ ਦੇ ਉੱਪਰ ਆ ਗਏ ਆ ਤੇ ਇੱਧਰ ਬਾਦਸ਼ਾਹੀ ਮਸਜਿਦ ਦਿਖ ਰਹੀ ਹੈ ਤੇ ਉੱਪਰ ਆਪਾਂ ਬਹਿ ਗਏ ਆ ਕੇ ਤੇ ਮਾਹੌਲ ਇਦਾਂ ਦਾ ਬਣਿਆ ਹੋਇਆ।
ਤੁਹਾਡੇ ਬਰਥਡੇ ਲਈ ਕਹਿ ਰਹੇ ਹੋ?
ਆਏ ਹਾਏ।
ਪਹੁੰਚ ਗਏ ਜੀ ਅਸੀਂ ਉੱਪਰ।
ਸ਼ੁਕਰੀਆ।
ਇੱਕ ਮਿੰਟ, ਕੱਟਦੇ ਆ, ਕੱਟੀਏ ਕੇਕ। ਆਹ ਵੇ ਛੁਰੀ ਆ ਗਈ ਆ।
ਕੇਕ।
ਆਹ ਵੇ।
ਆਹ ਦੇ ਅੱਗੇ।
ਲੱਗੋ ਜੀ।
Happy birthday to you.
ਸ਼ੁਕਰੀਆ ਜੀ।
Turna ਸਾਹਿਬ।
Turna ਸਾਹਿਬ, ਪਹਿਲੇ ਪੜ੍ਹੋ ਉੱਤੇ ਲਿਖਿਆ ਕੀ ਆ।
ਵਾਹ ਜੀ ਵਾਹ।
ਪੜ੍ਹੀਂ, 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 ਪੜ੍ਹੀਂ।
ਇਹ ਸੰਮੀ ਵੀਰ ਤੇ ਵਿਕਾਸ ਭਾਜੀ ਹੁਣਾਂ ਵੱਲੋਂ ਕੇਕ ਆਇਆ। Amrik turna ਹੈਪੀ। ਇਹ ਕੀ ਤੋੜ ਜੇ ਕੇ ਲਿਖਿਆ?
ਦੱਸ। Amrik Turna, happy birthday GTS।
GTS ਮਤਲਬ?
GTS ਦਾ ਮਤਲਬ ਆ ਜੀਓ ਤੁਰਨਾ ਸਾਹਿਬ।
ਅੱਛਾ।
ਆਪਣੇ ਕੋਲੇ ਡੈਫੀਨੇਸ਼ਨ ਬਣਾ।
ਜੀਓ ਟੁਰਨਾ ਸਾਹਿਬ GTS। ਸ਼ੁਕਰੀਆ ਸਰ।
ਥੋੜਾ ਤੁਰਨਾ ਜੀ।
Thank you so much ਭਾਜੀ।
ਆ ਫੜ ਹੁਣ ਛੁਰੀ, ਮੋਬਾਈਲ ਮੈਨੂੰ ਫੜਾ, ਮੋਬਾਈਲ ਮੈਨੂੰ ਫੜਾ ਦੇ। ਆ ਛੁਰੀ ਫੜ ਤੂੰ।
ਵਧਾਈਆਂ ਹੋਣ ਜੀ, ਵਧਾਈਆਂ।
ਧੰਨਵਾਦ ਭਾਜੀ।
ਚਲੋ, ਮੈਂ ਖੜੀ ਹੋ ਜਾਣੀ ਤੁਹਾਡੇ ਨਾਲ।
ਖੁੱਲ੍ਹ ਕੇ ਤਾੜੀ ਮਾਰਨੀ ਆ, ਹੱਥ ਰੱਖਣਾ ਨਹੀਂ। Happy birthday.
ਸ਼ੁਕਰੀਆ।
ਮੈਂ ਖਵਾ ਦਾਂ।
ਖਵਾ ਦਿਓ ਜੀ।
Happy birthday to
you. Happy birthday to you.
ਹੋਰ
ਐਵੇਂ ਕਰਦੇ ਹੁੰਦੇ ਆ।
ਹੋਰ ਲਓ।
ਹੋਰ।
ਬੇਕਰਾਰ ਹੋ ਕੇ
ਆਹ ਮੈਨੂੰ ਖਵਾ ਦਿਓ।
ਥਾਮ ਲੂੰ।
Once again.
ਆਪਣਾ।
ਓਹ, ਸੌਰੀ ਸੌਰੀ।
ਓਏ, ਆਪਸ ਵਿੱਚ ਖਵਾਉਣ ਲੱਗ ਗਿਆ, ਸਾਨੂੰ ਵੀ ਪੁੱਛ ਲਓ।
ਇਹਨੂੰ ਬਾਅਦ ਚ ਖਾਣਾ ਜਾਂ ਹੁਣੇ ਖਾਣਾ ਹੈ?
ਕੇਕ ਬਹੁਤ ਸਵਾਦ ਆ ਸੰਮੀ।
ਬਾਅਦ ਚ ਖਾਵਾਂਗੇ।
ਹੈਂ, ਬਾਅਦ ਚ ਰੱਖਦੇ ਆ।
ਡਿਨਰ ਕਰ ਲਈਏ ਨਾ ਬਾਅਦ।
ਨਹੀਂ ਨਹੀਂ ਐਸਾ ਹਸੀਂ।
ਇਹਨੂੰ ਰੱਖ ਦਿਓ।
Thank you Sammi.
Thank you.
ਬਹੁਤ ਸਵਾਦ ਆ ਭਾਜੀ, ਬਹੁਤ ਧੰਨਵਾਦ, thank you.
ਇਹ ਰੁਕ ਜਾ।
ਹਾਂਜੀ, thank you ਜੀ, thank you.
ਚਲੋ ਇਕੱਠੇ ਰਲ ਕੇ ਕਹੋ ਯਾਰ।
ਹਾਂ।
ਇੱਕ ਮਿੰਟ।
Happy birthday.
ਇੱਕ ਮਿੰਟ। ਚਲੋ।
Happy birthday.
Happy birthday to you.
ਸ਼ੁਕਰੀਆ, thank you.
Happy
Birthday to
ਇਹ ਲੈ, ਕਿੰਨਾ ਖੁਸ਼ਕਿਸਮਤ ਹੈ, ਕਿੱਥੇ ਬਹਿ ਕੇ ਤੂੰ ਬਰਥਡੇ ਮਨਾਇਆ ਹੈ ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਦੀ ਜੂਹ 'ਚ।
ਓਕੇ ਪਾਪਾ।
ਸਹੀ ਗੱਲ ਆ।
ਬਹੁਤ ਬਹੁਤ ਮੁਬਾਰਕ ਹੋਵੇ ਜੀ।
ਧੰਨਵਾਦ ਭਾਜੀ। ਹੁਣ ਪਹਿਲਾਂ ਰੋਟੀ ਖਾਧੀ ਜਾਊਗੀ ਤੇ ਉਸ ਤੋਂ ਬਾਅਦ ਚ ਕੇਕ ਖਾਧਾ ਜਾਊਗਾ। ਕੇਕ ਇਸ ਲਈ ਵਾਪਸ ਮੋੜ ਦਿੱਤਾ ਹੈ, ਮਤਲਬ ਭੇਜਤਾ ਵੀ ਬਾਅਦ ਚ ਪਰੋਸ ਦਿਓ। ਤੇ ਆਹ ਦੇਖੋ, ਉੱਪਰਲੀ ਸਿਟਿੰਗ ਚੈੱਕ ਕਰੋ ਤੁਸੀਂ, ਕਿੰਨਾ ਕਮਾਲ ਦਾ ਮਾਹੌਲ ਆ। ਤੇ 1.5 ਸਾਲ ਬਾਅਦ ਫਿਰ ਉਸੇ ਮਾਹੌਲ 'ਚ ਆਉਣ ਦਾ ਮੌਕਾ ਮਿਲਿਆ ਆਪਾਂ ਨੂੰ। ਹੀਟਰ ਵੀ ਲਾਇਆ ਕਿਉਂਕਿ ਥੋੜੀ ਥੋੜੀ ਠੰਡ ਹੋ ਗਈ ਬਾਹਰ ਆ ਨਾ। ਆਹ ਦੇਖੋ, ਹੇਠਲੇ ਪਾਸੇ ਵੀ ਬਹੁਤ ਸਾਰੇ ਲੋਕ ਬੈਠੇ ਆ।
ਤੁਹਾਡਾ ਉਹ ਗਿੱਪੀ ਫੈਮਿਲੀ ਨਾਲ ਕੋਈ ਤਅੱਲਕ ਨਹੀਂ ਦੱਸਿਆ ਕਿ ਬਾਈ ਫਲਾਣੇ ਨਾਲ ਤੁਹਾਡਾ ਕੋਈ ਲੈਣਾ ਦੇਣਾ ਸੀ?
ਵਧੀਆ ਮਾਹੌਲ ਆ ਨਾ ਮਨਪ੍ਰੀਤ ਬਹੁਤ
ਬਹੁਤ ਸੋਹਣਾ, ਬਹੁਤ ਸੋਹਣਾ। ਕੀ ਕਹਿਣੇ ਆ।
ਹਾਂ, ਜਿਵੇਂ ਸੰਮੀ ਕਹਿ ਰਿਹਾ ਵੀ ਮਹਾਰਾਜਾ ਰਣਜੀਤ ਸਿੰਘ ਹੋਣਾਂ ਦੀ
ਧਰਤੀ ਤੇ ਹੀ ਬੈਠੇ ਆ, ਧਰਤੀ ਤੇ ਹੀ ਬੈਠੇ ਆ।
ਸਹੀ ਗੱਲ। ਅੱਛਾ, ਇਸ ਮਹਿਫਲ 'ਚ ਹੋਰ ਰੰਗ ਭਰਨ ਲਈ ਸਾਡਾ ਘਰ ਦਾ ਗਵੱਈਆ ਸੰਮੀ ਤਿਆਰ ਆ।
ਹਾਏ।
ਮਾਈਕ ਮੰਗਾ ਲਈਏ ਕਿ ਇਦਾਂ ਹੀ ਚੱਲਣ ਡਈ ਕੰਮ?
ਹਾਲੀ ਕੋਈ ਨਹੀਂ ਚੱਲਣ
ਆ ਲੈਣ ਦੇ ਮਾਈਕ।
ਕਹਿੰਦਾ ਦੂਸਰਾ ਮਾਈਕ ਲੈਣਾ ਈ।
ਉਹ ਆਂਹਦਾ ਮੈਂ ਪੂਰੀ ਆਡੀਅੰਸ ਨੂੰ ਪੂਰੀ ਤੇ ਮਹਿਫਲ ਲੁੱਟਣੀ ਹੈ।
ਪਤਾ ਲੱਗ ਜਾਏਗਾ ਬਰਥਡੇ ਆ ਮੁੰਡੇ ਦਾ ਯਾਰ, ਕਿਹੜੀ ਗੱਲ।
ਲੁੱਟਣ ਨੂੰ ਫਿਰਦਾ ਹੈ।
ਹਾਂ।
ਕੋਈ ਨਾ, ਤੈਨੂੰ ਵੱਡਾ ਮਾਈਕ ਦਿੰਦੇ ਆ।
ਇਹ ਜਾ ਰਿਹਾ ਤਕਰੀਬਨ ਇੱਥੇ ਕੋਈ 300-400।
ਛੋਟਾ ਮਾਈਕ ਤੇਰੇ ਕੋਲ ਹੈਗਾ?
ਉਹ ਲਾ ਲਿਆ।
ਉਹ ਲਾ ਲਿਆ।
ਇਹ 300-400 ਬੰਦੇ ਨੂੰ ਇਕੱਠਾ ਗਾਣਾ ਚਾਹੁੰਦਾ ਹੈ।
ਹਾਂ, ਠੀਕ ਹੈ।
ਅਖਾੜਾ ਲਾਣਾ ਚਾਹ ਰਿਹਾ।
ਪਤਾ ਨਹੀਂ ਬੰਦੇ ਉੱਠ ਕੇ ਆ ਜਾਣ, ਤਾੜੀਆਂ ਮਾਰਨ, ਪਤਾ ਲੱਗਦਾ।
ਸਹੀ ਗੱਲ।
ਇਹਨੂੰ ਨਾ ਇਹਨੂੰ ਬੰਦਿਆਂ ਦੇ ਵਿੱਚ ਥੋੜੇ ਥੋੜੇ ਡਾਲਰ ਨਜ਼ਰ ਆ ਰਹੇ ਨੇ।
ਨਹੀਂ, ਸੁਣਨਗੇ ਬੰਦੇ ਬਹਿ ਕੇ।
ਇਹ ਵੇਖ ਰਿਹਾ ਆਪਣੀ ਡਾਲਰ ਵਾਲੀ ਅੱਖ ਨਾਲ ਕਿ ਕਿੱਥੋਂ ਕਿੱਥੋਂ।
ਸਹੀ ਹੈ।
ਹੁਣ ਭਾਈ ਇੰਟਰਨੈਸ਼ਨਲ ਕੋਈ ਆ।
ਆਹੋ।
ਕਿੰਨਾ ਭਰ ਗਿਆ।
ਬਹੁਤ ਰਸ਼ ਪੈ ਗਿਆ, ਉਹੀ ਮੈਂ ਦੇਖਿਆ, ਸਾਰਾ ਭਰਿਆ ਹੋਇਆ। ਲਓ ਵੀ, ਸਾਡੇ ਸੰਮੀ ਦੇ ਹੱਥ ਆ ਗਿਆ ਮਾਈਕ।
ਲਓ ਜੀ, ਸਭ ਤੋਂ ਪਹਿਲਾਂ ਸਾਡੇ ਸਰਦਾਰ ਅਮਰੀਕ ਸਿੰਘ ਤੁਰਨਾ ਨੂੰ ਹੈਪੀ ਬਰਥਡੇ।
ਸ਼ੁਕਰੀਆ।
ਬਹੁਤ ਬਹੁਤ ਵਧਾਈਆਂ ਜਨਮ ਦਿਨ ਦੀਆਂ, ਤੁਮ ਜੀਓ ਹਜ਼ਾਰੋਂ ਸਾਲ।
ਹਾਏ ਹਾਏ।
ਤੇ ਤੁਹਾਡੇ ਲਈ ਇੱਕ ਗਾਣਾ ਤੁਹਾਡੇ ਨਾਲ ਸਾਂਝਾ ਕਰਦੇ ਆ ਮੁਹੱਬਤਾਂ ਵਾਲਾ। ਹੋਰ ਕਿੰਨਾ ਕੁ ਇੱਥੇ ਕਿੱਥੇ ਠੀਕ ਆ?
ਮੈਂ ਕਹਿ ਰਿਹਾ।
ਉੱਡਦੀ ਏ ਧੁੰਦ ਨੀ ਬੀਬਾ ਕਣਕਾਂ ਦਿਆਂ ਖੇਤਾਂ ਚੋਂ, ਮਿੱਠੀ ਜਿਹੀ ਖੁਸ਼ਬੂ ਆਵੇ ਨੀ ਸਿੱਲੀਆਂ ਜਿਹੀਆਂ ਰੇਤਾਂ ਚੋਂ। ਫੱਕਰ ਕੋਈ ਦੂਰ ਦੁਰੇਡੇ ਗਾਉਂਦਾ ਏ ਹੀਰ ਨੀ, ਸ਼ਾਲਾ ਤੇਰੇ ਕਾਬਲ ਹੋ ਜਾਏ ਸਾਡੀ ਤਕਦੀਰ ਨੀ, ਆਈਏ ਫਿਰ ਸਿਹਰੇ ਲਾ ਕੇ ਹੋ। ਆਉਂਦੇ ਐ ਸੁਪਨੇ ਮੈਨੂੰ ਵੰਗਾਂ ਛਣਕਾਉਂਦੀ ਦੇ, ਬੇਬੇ ਤੜਕੇ ਬੇਬੇ ਮੇਰੀ ਦੇ ਪੈਰੀਂ ਹੱਥ ਲਾਉਂਦੀ ਦੇ, ਚਾਵਾਂ ਨਾਲ ਪੱਗ ਮੇਰੀ ਦੀ ਕਰਦੀ ਐ ਪੂਣੀ ਨੀ, ਕਹਿਨਾ ਮੈਂ ਖੰਡ ਜਦੋਂ ਤੂੰ ਹੋ ਜਾਵੇਂ ਦੂਣੀ ਨੀ, ਸੁਪਨੇ ਰੱਬ ਪੂਰੇ ਕਰਦੇ ਹੋ। ਸਾਨੂੰ ਵੀ ਰੋਸ਼ਨ ਕਰ ਦੇ ਪਰੀਆਂ ਦੀਏ ਜਾਈਏ ਨੀ, ਚੀਰੇ ਤੇ ਕਲਗੀ ਲਾ ਕੇ ਤੇਰੇ ਪਿੰਡ ਆਈਏ ਨੀ, ਜੰਜ ਮੂਹਰੇ ਵੱਜਦਾ ਦੇਖੀਂ ਵਾਜਾ ਨਚਾਰਾਂ ਦਾ, ਬੇਬੇ ਤੇਰੀ ਮੱਥਾ ਚੁੰਮੂ ਮੋਹ ਨਾਲ ਸਰਦਾਰਾਂ ਦਾ, ਫਿਰਦੇ ਪਰਸੰਨ ਹੋਣਗੇ ਹੋ।
ਕਿਆ ਬਾਤ ਆ।
ਸੁਣਿਆ ਮੈਂ ਤੂੰ ਵੀ ਕੱਲੀ ਬਹਿ ਬਹਿ ਕੇ ਹੱਸੇ ਨੀ, ਮੇਰਾ ਸਰਦਾਰ ਤੁਰਨਾ ਤੂੰ ਸਈਆਂ ਨੂੰ ਦੱਸੇ ਨੀ।
ਕਿਆ ਬਾਤ ਆ।
ਸੁਣਿਆ ਮੈਂ ਤੂੰ ਵੀ ਕੱਲੀ ਬਹਿ ਬਹਿ ਕੇ ਹੱਸੇ ਨੀ, ਮੇਰਾ ਸਰਦਾਰ ਤੁਰਨਾ ਤੂੰ ਸਈਆਂ ਨੂੰ ਦੱਸੇ ਨੀ, ਬੇਬੇ ਕੋਲੇ ਗੱਲੀਂ ਗੱਲੀਂ ਲੈ ਲੈ ਮੇਰਾ ਨਾਮ ਨੀ, ਵਸਣਾ ਮੈਂ ਪਿੰਡ ਲਸੋਈ ਕਹਿ ਦੇ ਸ਼ਰੇਆਮ ਨੀ, ਤੇਥੋਂ ਮੈਂ ਵਾਰੇ ਜਾਵਾਂ ਹੋ।
ਮਾਂ
ਮਿਊਜ਼ਿਕ ਚੱਲੀ ਜਾਂਦਾ ਵਾ।
ਆ ਜਾ ਫਿਰ, ਇੱਕ ਹੋਰ ਆਵੇ ਚੋਂਦਾ ਚੋਂਦਾ।
ਹਾਸਾ ਹੀ ਤੁਹਾਨੂੰ ਸੁਣਾ ਦਿੰਦੇ।
ਹਾਂ, ਹਾਸਾ ਸੁਣਾ।
ਚਾਚਾ ਜੀ ਨੂੰ ਰੋਜ਼ ਸੁਣਾਉਣਾ ਨਾ ਹਾਸਾ। ਮਹਿੰਗਾ ਏ ਹਾਸਾ ਤੇਰਾ ਸੂਰਜ ਦੀਏ ਜਾਈਏ ਨੀ, ਬਣ ਜਾ ਕੋਈ ਗੀਤ ਦਾ ਮੁਖੜਾ ਰੀਝਾਂ ਨਾਲ ਗਾਈਏ ਨੀ, ਮਹਿੰਗਾ ਏ ਹਾਸਾ ਤੇਰਾ ਨੀ। ਚੰਦਨ ਦੀ ਮਹਿਕ ਨੀ ਅੜੀਏ ਕੋਲੋਂ ਤੇਰੇ ਆਉਂਦੀ ਆ, ਸੁਰਮੇ ਦਾ ਸੱਪ ਆ ਬਣਦਾ ਅੱਖਾਂ ਵਿੱਚ ਪਾਉਂਦੀ ਆ, ਸੰਗ ਜਾਂਦੀ ਨੇੜੇ ਆ ਕੇ ਕਹਿਣਾ ਕੁਝ ਚਾਹੁੰਦੀ ਆ, ਮਾਰੇ ਜੇ ਆਵਾਜ਼ ਕਦੇ ਤੂੰ ਨੰਗੇ ਪੈਰੀਂ ਆਈਏ ਨੀ, ਮਹਿੰਗਾ ਏ ਹਾਸਾ ਤੇਰਾ, ਮਹਿੰਗਾ ਏ ਹਾਸਾ ਤੇਰਾ, ਸੂਰਜ ਦੀਏ ਜਾਈਏ ਨੀ, ਬਣ ਜਾ ਕੋਈ ਗੀਤ ਦਾ ਮੁਖੜਾ, ਰੀਝਾਂ ਨਾਲ ਗਾਈਏ ਨੀ, ਮਹਿੰਗਾ ਏ ਹਾਸਾ ਤੇਰਾ ਨੀ। ਤੋਬਾ ਤੇਰਾ ਰੰਗ ਨੀ ਪਰੀਏ, ਅੰਬਰਾਂ ਤੋਂ ਆਈ ਤੂੰ, ਮੋਰਾਂ ਨੂੰ ਤੋਰ ਹੀ ਭੁੱਲ ਗਈ, ਚੋਰੀ ਕਰ ਲਿਆਈ ਤੂੰ। ਸਾਡੇ ਜਿਹੀ ਜਨਤਾ ਕੁੜੀਏ ਫਿਕਰਾਂ ਵਿੱਚ ਪਾਈ ਤੂੰ, ਨਜ਼ਰਾਂ ਦੇ ਤੀਰ ਨੇ ਤਿੱਖੇ, ਕਿੱਦਾਂ ਬਚ ਜਾਈਏ ਨੀ। ਮਹਿੰਗਾ ਏ ਹਾਸਾ ਤੇਰਾ, ਮਹਿੰਗਾ ਏ ਹਾਸਾ ਤੇਰਾ, ਸੂਰਜ ਦੀਏ ਜਾਈਏ ਨੀ, ਬਣ ਜਾ ਕੋਈ ਗੀਤ ਦਾ ਮੁਖੜਾ, ਰੀਝਾਂ ਨਾਲ ਗਾਈਏ ਨੀ, ਮਹਿੰਗਾ ਏ ਹਾਸਾ ਤੇਰਾ ਨੀ। ਤੱਕ ਕੇ ਤੈਨੂੰ ਰੂਹ ਖਿੜ ਜਾਂਦੀ, ਬਣਦਾ ਕੋਈ ਗੀਤ ਕੁੜੇ, ਸਾਹਮਣੇ ਤੇਰੇ ਬੈਠੇ ਰੱਬ ਦੀ ਜ਼ਿੰਦਗੀ ਜਾਏ ਬੀਤ ਕੁੜੇ। ਜ਼ੁਲਫਾਂ ਦਾ ਰੰਗ ਸੁਨਹਿਰੀ ਹੁੰਦਾ ਜਿਵੇਂ ਸੋਨੇ ਦਾ, ਡਰਦਾ ਤੈਨੂੰ ਪੁੱਛਦਾ ਨਹੀਂ ਮੈਂ, ਲੱਗਦਾ ਡਰ ਖੋਣੇ ਦਾ। ਸਾਥ ਕੀ ਉਮਰ ਦਾ ਪਾਉਣਾ, ਜਨਮਾਂ ਦਾ ਪਾਈਏ ਨੀ, ਮਹਿੰਗਾ ਏ ਹਾਸਾ ਤੇਰਾ, ਮਹਿੰਗਾ ਏ ਹਾਸਾ ਤੇਰਾ, ਸੂਰਜ ਦੀਏ ਜਾਈਏ ਨੀ, ਬਣ ਜਾ ਕੋਈ ਗੀਤ ਦਾ ਮੁਖੜਾ, ਰੀਝਾਂ ਨਾਲ ਗਾਈਏ ਨੀ, ਮਹਿੰਗਾ ਏ ਹਾਸਾ ਤੇਰਾ ਨੀ।
ਆਏ ਹਾਏ, ਕਿਆ ਬਾਤਾਂ ਸੰਮੀ, ਜਿਉਂਦਾ ਰਹਿ।
ਬਹੁਤ ਬਹੁਤ ਸ਼ੁਕਰੀਆ।
Thank you.
Happy birthday.
Thank you, thank you.
ਕੁੱਲ ਮਿਲਾ ਕੇ ਹੈਪੀ ਬਰਥਡੇ।
ਆਏ ਹਾਏ, ਸਵਾਦ ਲਿਆਤਾ ਸੰਮੀ।
ਹਾਂ। ਬਾਈ ਦੀ ਬਰਥਡੇ ਆ, ਭਾਈ ਦੀ ਬਰਥਡੇ ਆ।
ਸੰਮੀ ਠੀਕ ਵੀ ਨਹੀਂ ਸੀ ਤਾਂ ਵੀ ਨਜ਼ਾਰਾ ਬੰਨਤਾ ਮੁੰਡੇ ਨੇ।
ਕੀ ਨਾਂ ਹੈ?
ਅਮਰੀਕ ਸਿੰਘ ਤੁਰਨਾ।
ਤੇ ਉਹ
ਅਮਰੀਤ ਸਿੰਘ ਤੁਰਨਾ ਜੀ,
ਤੁਰਨਾ।
ਤੁਰਨਾ।
ਇੱਧਰ ਤੁਰਨਾ, ਤੁਰਨਾ।
ਤੁਰਨਾ ਜੀ,
ਜੀ।
ਹਾਂ
आज आपकी बर्थडे, तो आप पाकिस्तान में स्पेशली Haveli restaurant में आपका welcome.
ਹਾਂਜੀ, ਤਾੜੀਆਂ ਮਾਰਦੇ, ਤਾੜੀਆਂ ਮਾਰ।
ਸ਼ੁਕਰੀਆ ਜੀ,
हमारा प्यारा सा सॉन्ग है हैप्पी बर्थडे टू you, Mohammad Rafi.
ਰੁਕ ਜਾਓ, ਆ ਮੈਂ ਤੁਹਾਨੂੰ ਲਾਉਣਾ, ਆ ਤੁਹਾਨੂੰ ਲਾਉਣਾ ਮਾਈਕ।
3 1,
ਇਹ ਸਾਡਾ ਵਾਪਸ ਕਰ ਦਿਓ।
ਇਹ ਚਲੋ ਚੱਕ ਦੋ ਕੰਮ।
ਹਾਂਜੀ,
ਚੱਕ ਕੇ ਰੱਖੋ ਜੀ ਬਟਾ, ਮੇਰਾ ਸਾਥ ਦਿਓ।
ਹਾਂ, ਲਾਉਣ ਦੇ।
1 2 3 1। बार बार दिल ये आए, बार बार दिल ये गाए, तुरना जिए हजारों साल, ये मेरी है आरज़ू। Happy birthday to you, आहा, हैप्पी बर्थडे टू you, आहा, happy birthday dear Turna, happy birthday to you.
Happy birthday to you. ਹਾਂ ਹਾਂ, Turna
ਬਹੁਤ ਬਹੁਤ ਮੁਬਾਰਕ, ਵਧਾਈਆਂ ਜੀ।
Thank you ਭਾਜੀ, ਸ਼ੁਕਰੀਆ, ਧੰਨਵਾਦ ਜੀ, ਧੰਨਵਾਦ।
ਮੁਬਾਰਕਾਂ।
ਮੈਡਮ ਨਾ ਸੁਣਾ ਦੇਵੇ ਤੁਹਾਨੂੰ, ਸਾਨੂੰ ਨਹਿਰ ਵਾਲੇ ਪੁਲ ਤੇ।
ਮੈਡਮ ਸੁਣਾ ਯਾਰ, ਸਾਨੂੰ ਹੋਰ ਕੀ ਚਾਹੀਦਾ?
ਹੈਲੋ ਹੈਲੋ, ਓਕੇ ਸਰ, ਸਾਨੂੰ ਨਹਿਰ ਵਾਲੇ ਪੁਲ ਤੇ ਬੁਲਾ ਕੇ ਤੇ
ਮੈਡਮ ਸੁਣਾ ਦੇ ਕੀਤਾ।
ਅੱਛਾ, ਓਏ ਹੋਏ, ਚਲਾ ਨਹੀਂ ਗਿਆ, ਰਹਿ ਗਿਆ।
ਤੁਰਨਾ ਮਾਹੀ ਕਿੱਥੇ ਚਲਾ ਗਿਆ? ਇਹ ਲੈ, ਇਹ ਲੈ, یہ ان کو لگا دو۔
اچھا، اچھا۔
یہ لو۔
ایہہ ٹرنا صاحب، ایہہ نہ سوچیا تسیں خیال رکھدے، بھائی وی خیال رکھدے۔ ہائے ہائے۔ ہن میں سنا تا، ہن میری وائف۔
ہاں، بالکل جی۔
چلو جی۔ سوری، مینوں پتا نہیں۔
نہیں بھائی۔
ہاں جی، ہاں جی۔
تینوں تے پتا اے۔
میں وی کم چکتا، میں کہیا بھائی۔
اڈدا دوپٹہ ਮੇਰਾ ਮਲਮਲ ਦਾ, ਦਿਲ ਉੱਤੇ ਚੰਨਾ ਜ਼ੋਰ ਨਹੀਂ ਚੱਲਦਾ। ਉੱਡਦਾ ਦੁਪੱਟਾ ਮੇਰਾ ਮਲਮਲ ਦਾ, ਦਿਲ ਉੱਤੇ ਚੰਨਾ ਜ਼ੋਰ ਨਹੀਂ ਚੱਲਦਾ। ਆਵੇਗਾ ਮਨਾਵਾਂਗੀ ਮੈਂ ਹੱਥ ਜੋੜ ਕੇ, ਮਾਹੀ ਵੇ ਤੂੰ ਗੁੱਸਾ ਕੀਤਾ ਕਿਹੜੀ ਗੱਲ ਦਾ? ਸਾਡੇ ਪੈਰਾਂ ਵਿੱਚ ਬੇੜੀਆਂ ਪਾ ਕੇ, ਸਾਡੇ ਪੈਰਾਂ ਵਿੱਚ ਬੇੜੀਆਂ ਪਾ ਕੇ ਤੇ ਹੋਰ ਮਾਹੀ ਕਿੱਥੇ ਰਹਿ ਗਿਆ, ਨਹਿਰ ਵਾਲੇ ਪੁਲ ਤੇ ਬੁਲਾ ਕੇ।
ਸਾਨੂੰ
ਸਰ, تہاڈے واسطے۔
ਥੱਕ ਗਈ ਆਂ ਪਾਣੀਆਂ ਨੂੰ ਪੁਣ ਪੁਣ ਕੇ, ਗੱਲਾਂ ਇਸ ਦਿਲ ਦੀਆਂ ਸੁਣ ਸੁਣ ਕੇ। ਥੱਕ ਗਈ ਆਂ ਪਾਣੀਆਂ ਨੂੰ ਪੁਣ ਪੁਣ ਕੇ, ਗੱਲਾਂ ਇਸ ਦਿਲ ਦੀਆਂ ਸੁਣ ਸੁਣ ਕੇ। ਡਾਢਾ ਸਾਨੂੰ ਕੀਤਾ ਏ ਤੂੰ ਤੰਗ ਸੱਜਣਾ, ਬਦਲੇ ਲਵਾਂਗੀ ਤੇਥੋਂ ਚੁਣ ਚੁਣ ਕੇ। ਸਾਨੂੰ ਪਿਆਰ ਵਾਲੀ ਪੌੜੀ ਤੇ ਚੜ੍ਹਾ ਕੇ, ਸਾਨੂੰ ਪਿਆਰ ਵਾਲੀ ਪੌੜੀ ਤੇ ਚੜ੍ਹਾ ਕੇ ਤੇ ਹੋਰ ਮਾਹੀ ਕਿੱਥੇ ਰਹਿ ਗਿਆ, ਸਾਨੂੰ ਨਹਿਰ ਵਾਲੇ ਪੁਲ ਤੇ ਬੁਲਾ ਕੇ।
گل سنا، گل سنا۔ بہت شکریہ۔ باقی گل اوہ مکمل کر لینا۔ میں مکمل کر لینا۔ مائیک ساڈا لے کے۔
رت تیرے ਪਿਆਰ ਵਾਲੀ ਰੰਗ ਰੰਗ ਦੀ, ਦਿਲ ਤੈਨੂੰ ਚੁੰਮਦਾ ਤੇ ਅੱਖ ਸੰਗਦੀ।
ਵਾਹ، ਵਾਹ، ਵਾਹ!
ਰੁੱਤ ਤੇਰੇ ਪਿਆਰ ਵਾਲੀ ਰੰਗ ਰੰਗ ਦੀ, ਦਿਲ ਤੈਨੂੰ ਚੁੰਮਦਾ ਤੇ ਅੱਖ ਸੰਗਦੀ। ਮੁੱਲ ਕਿਹੜਾ ਪਾਇਆ ਈ ਤੂੰ ਸਾਡੇ ਪਿਆਰ ਦਾ, ਹਰ ਵੇਲੇ ਤੇਰੀਆਂ ਮੈਂ ਖੈਰਾਂ ਮੰਗਦੀ। ਸਾਨੂੰ ਪਿਆਰ ਦੇ ਭੁਲੇਖੇ ਵਿੱਚ ਪਾ ਕੇ, ਸਾਨੂੰ ਪਿਆਰ ਦੇ ਭੁਲੇਖੇ ਵਿੱਚ ਪਾ ਕੇ ਤੇ ਹੋਰ ਮਾਹੀ ਕਿੱਥੇ ਰਹਿ ਗਿਆ, ਸਾਨੂੰ ਨਹਿਰ ਵਾਲੇ ਪੁਲ ਤੇ ਬੁਲਾ ਕੇ, ਸਾਨੂੰ ਨਹਿਰ ਵਾਲੇ ਪੁਲ ਤੇ ਬੁਲਾ ਕੇ ਤੇ ਹੋਰ ਮਾਹੀ ਕਿੱਥੇ ਰਹਿ ਗਿਆ, ਸਾਡੀ ਅੱਖਾਂ ਵਿੱਚੋਂ ਨੀਂਦਰਾਂ ਉਡਾ ਕੇ, ਸਾਡੀ ਅੱਖਾਂ ਵਿੱਚੋਂ ਨੀਂਦਰਾਂ ਉਡਾ ਕੇ ਤੇ ਹੋਰ ਮਾਹੀ ਕਿੱਥੇ ਰਹਿ ਗਿਆ, ਸਾਨੂੰ ਨਹਿਰ ਵਾਲੇ ਪੁਲ ਤੇ ਬੁਲਾ ਕੇ।
ਵਾਹ، ਵਾਹ، ਵਾਹ! ਬੜੀ ਮਿਹਰਬਾਨੀ, ਸ਼ੁਕਰੀਆ।
Thank you.
After dinner sweet dish ਲਈ ਕੇਕ ਆ ਗਿਆ ਤੇ ਵਕਾਸ ਭਾਜੀ ਹੁਣ
ਇਹਨੂੰ ਕੱਟੀ ਜਾ ਰਹੇ ਅਸੀਂ।
ਆਹੋ, ਕੋਈ ਗੱਲ ਨਹੀਂ, ਕੋਈ ਗੱਲ
ਬੰਦੇ ਗਣ ਕੇ ਓਨੇ ਪੀਸ ਕੱਟ ਲਓ।
ਬੰਦੇ ਕਿੰਨੇ ਆ?
ਬੰਦੇ ਗਣੋ।
4, 6, 8।
ਬੰਦਿਆਂ ਦੀ ਗਿਣਤੀ ਹੋ ਰਹੀ ਹੈ ਤਾਂ ਕਿ ਫਿਰ ਉਸ ਹਿਸਾਬ ਨਾਲ ਓਨੇ ਪੀਸ ਕੱਟ ਦਿੱਤੇ ਜਾਣ।
ਥੋੜ੍ਹਾ ਛੋਟਾ ਰੱਖੋ, ਮੈਂ ਕਹਿੰਦਾ ਫੇਰ 15 ਪੂਰੇ ਹੋਣਗੇ।
ਸਾਡਾ ਇੱਕੋ ਹੀ ਹੈ।
ਉਹ ਸੰਮੀ, ਆਹ ਲੱਡੂ ਕਾਹਦੇ ਵੱਟ ਕੇ ਲਿਆਇਆ ਨਾਲ?
ਇਹ ਲੱਡੂ ਤਾਂ ਇੱਧਰਲਿਆਂ ਨੂੰ ਮਿਲਣੇ ਆ, ਚਾਰ ਜਣਿਆਂ ਨੂੰ, ਇੱਧਰਲੇ ਤਾਂ ਫਿਰ ਆ ਪਹਿਲੇ ਚਾਰਾਂ ਨੂੰ ਬਈ।
ਕੀ ਕਹਿਣ ਲੱਗਿਆ?
ਨਹੀਂ, ਇਹ ਜਿਹੜਾ ਕੱਟਣ ਦੇ ਸਾਰੇ ਉਹਦੇ ਨੇ।
ਹਾਂ, ਆਹ ਵੀ ਠੀਕ ਹੈ।
ਆਪਣੀ ਪਲੇਟ 'ਚ ਪਾ ਲੈ ਪਹਿਲੇ।
ਆ ਵੇਖੀਂ।
ਹਾਂ।
ਛੂ ਮੰਤਰ ਕਲੀ ਕਲੰਦਰ ਸਾਵਾ ਲਾਟੂ ਸਾਵੀ ਰੋਡ ਜਗਾ ਜਾਵੇ।
ਵਿੱਚ ਲਿਆਓ ਇੱਧਰ ਆ, ਮੈਨੂੰ ਪਾ ਦਿਓ, ਕਾਹਨੂੰ ਇੱਥੇ ਰੱਖਣਾ ਹੈ?
ਉੱਡ ਗਿਆ ਵਿੱਚੋਂ ਲੱਡੂ, ਉੱਡ ਗਿਆ ਵਿੱਚੋਂ।
ਆਹ ਲੱਡੂ ਆਪਣੇ ਹੱਥੀਂ ਨਾਲ ਫੜ ਲਓ ਤੁਸੀਂ। ਇਹ ਲੱਗ ਲੱਗ ਕਰੋ ਜ਼ਰਾ, ਪਲੇਟ ਫੜੋ।
ਇਸ ਰੈਸਟੋਰੈਂਟ ਦੀ ਛੱਤ ਤੋਂ ਸਾਹਮਣੇ ਗੁਰਦੁਆਰਾ ਡੇਰਾ ਸਾਹਿਬ ਵੀ ਦਿਖ ਰਿਹਾ ਤੇ ਇੱਧਰਲੇ ਪਾਸੇ ਸ਼ਾਹੀ ਕਿਲ੍ਹਾ ਵੀ ਦਿਖ ਰਿਹਾ। ਸੋ ਇੱਥੇ ਆਉਣਾ ਮਤਲਬ ਸੰਪੂਰਨ Lahore ਵੇਖਣਾ ਹੀ ਹੋ ਗਿਆ, ਐਦਾਂ ਦਾ ਮਾਹੌਲ ਹੈ ਇੱਥੇ। ਸਾਰੇ ਖਾਣੇ ਪੀਣੇ ਦੀ ਸਮਾਪਤੀ ਹੋ ਗਈ ਆ ਤੇ ਸੰਮੀ ਹੁਣ ਅਖੀਰਲਾ ਪਟਾਕਾ ਚਲਾਊਗਾ।
ਚੱਲ ਬਾਈ।
ਮਤਲਬ ਮਿਰਜ਼ਾ ਗਾਏਗਾ।
ਹਾਂਜੀ, ਸੁਣਾਉਣ ਲੱਗਾ।
ਲਓ ਜੀ, ਸਾਰਿਆਂ ਦੀ ਭਰਪੂਰ ਫਰਮਾਇਸ਼ ਤੇ ਮਾਈਕ ਕਿੱਥੇ ਮੇਰਾ? ਥੋੜਾ ਥੱਲੇ ਲਾ ਲਈਏ। ਚੱਲ, ਸਾਰਿਆਂ ਦੀ ਭਰਪੂਰ ਫਰਮਾਇਸ਼ ਤੇ।
ਇਹ ਆ ਕਰਨਾ ਬਾਈ।
ਇਹ ਧਿਆਨ ਰੱਖੀਂ, ਡਿੱਗ ਸਕਦਾ ਮਾਈਕ।
ਪਿਛਲੀ ਆਵਾਜ਼ ਨੂੰ ਬੰਦ ਕਰਦਿਆਂ ਹੋਇਆਂ।
ਹਾਂ ਹਾਂ।
ਹਾਂ, ਤੋਤਾ ਉੱਡਿਆ ਬਾਗ ਚੋਂ, ਕਹਿੰਦੇ ਬੈਠਾ ਜੰਡ ਤੇ ਆਣ। ਹਾਂ, ਤੋਤਾ ਉੱਡਿਆ ਬਾਗ ਚੋਂ, ਕਹਿੰਦੇ ਬੈਠਾ ਜੰਡ ਤੇ ਆਣ। ਉਹਦੀ ਚੁੰਝ 'ਚ ਅੰਬੀ ਦੇਖਦੀ, ਹਾਂ ਦੇਖਦੀ, ਕਹਿੰਦੇ ਸਾਹਿਬਾਂ ਨਾਲ ਧਿਆਨ। ਏ ਹਾ, ਏ ਹਾ, ਏ ਹਾ। ਸੋਚੇ ਖੀਵੇ ਖਾਨ ਦੀ ਛੋਕਰੀ, ਅੱਜ ਜੱਟ ਦੀ ਪਰਖਾਂ ਜਾਣ। ਅੱਜ ਅੰਬੀ ਮੈਂ ਹਾਂ ਚੂਪਣੀ, ਹਾਂ ਚੂਪਣੀ, ਸਾਹਿਬਾਂ ਕਰਦੀ ਹੈ ਫਰਮਾਨ। ਏ ਹਾ, ਏ ਹਾ, ਏ ਹਾ। ਕਹਿੰਦੀ ਤੀਰ ਅੰਬੀ ਵਿੱਚ ਮਾਰ ਤੂੰ, ਵੇ ਮੈਂ ਤੇਰੇ ਤੋਂ ਕੁਰਬਾਨ। ਹੋ ਪਰ ਤੋਤਾ ਉੱਡ ਜਾਏ ਅੰਬਰੀ, ਹਾਂ ਅੰਬਰੀ, ਇਹਦੇ ਜੱਟਾ ਬਚਨ ਪਰਾਨ। ਏ ਹਾ, ਏ ਹਾ, ਏ ਹਾ। ਪੱਤਾ ਇੱਕ ਨਾ ਝੜੇ ਵੇ ਜੰਡ ਦਾ, ਇਹਦਾ ਹੋਵੇ ਨਾ ਨੁਕਸਾਨ। ਹੋ ਜੱਟ ਨੇ ਤੀਰ ਕਮਾਨੋਂ ਛੱਡਿਆ, ਹਾਂ ਛੱਡਿਆ, ਕਰ ਕੇ ਉੱਪਰ ਵੱਲ ਧਿਆਨ। ਏ ਹਾ, ਏ ਹਾ, ਏ ਹਾ। ਅੰਬੀ ਧਰਤੀ ਤੇ ਆ ਡਿੱਗ ਪਈ, ਤੋਤਾ ਉੱਡ ਗਿਆ ਵਿੱਚ ਅਸਮਾਨ। ਯਾਰੋ ਦੇਖ ਨਿਸ਼ਾਨਾ ਜੱਟ ਦਾ, ਹਾਂ ਜੱਟ ਦਾ, ਸਾਹਿਬਾਂ ਹੋ ਗਈ ਬਹੁਤ ਹੈਰਾਨ। ਏ ਹਾ, ਏ ਹਾ, ਏ ਹਾ।
Thank you so much, Sami.
ਆਹ ਦਵਾਈ ਵੀ ਫੜ ਲਾ।
ਇਹ ਗਲਾ ਬੈਠੇ ਤੋਂ ਵੀ ਇਹਨੇ ਗਾਇਆ।
ਗਲਾ ਬੈਠੇ ਤੋਂ ਸੁਣਾ ਤਾ ਵੇਖ ਲਾ।
ਸਹੀ, ਅਸਲੀ ਕਲਾਕਾਰ ਆਹ ਹੁੰਦਾ ਐ। ਬੜਾ ਸਵਾਦ ਆਇਆ ਤੇ thanks to all NRIs.
Again, happy birthday.
Thank you ਜੀ।
Happy birthday.
ਧੰਨਵਾਦ।
ਤੁਮ ਜੀਓ ਹਜ਼ਾਰਾਂ ਸਾਲ ਮੇਰੇ ਦੋਸਤ, ਰੱਬ ਤੁਹਾਡੀਆਂ ਲੰਮੀਆਂ ਉਮਰਾਂ ਕਰੇ।
ਸ਼ੁਕਰੀਆ ਭਰਾ।
ਹੱਸਦੇ ਵਸਦੇ ਰਹੋ, ਦੁਆ ਸਾਡੀ।
ਧੰਨਵਾਦ। ਹਾਂਜੀ, ਹਾਂਜੀ, ਜ਼ਰੂਰ ਆਵਾਂਗੇ ਜੀ।
ਕੰਟਰੀਆਂ ਦਾ ਵੀਜ਼ਾ ਮਿਲੇ ਤੁਹਾਨੂੰ।
ਸ਼ੁਕਰੀਆ ਜੀ।
ਮਿਲ ਗਿਆ ਤਾਂ ਸਾਡੇ ਕੋਲ ਆਇਓ, ਤੁਹਾਨੂੰ
ਜੀ, ਜੀ, ਬਿਲਕੁਲ। ਟ੍ਰੈਫਿਕ ਐਸ ਵੇਲੇ ਵੀ ਵਾਹਵਾ ਚੱਲ ਰਿਹਾ ਸੀ, ਵਾਪਸ ਆ ਗਏ ਆਂ। ਤੇ thank you ਬਈ ਸੰਮੀ ਸਿਆਂ।
ਭਾਜੀ।
ਗਾਉਣ ਦਾ ਤੇਰਾ।
ਧੰਨ ਭਾਗ ਨੇ ਤੁਹਾਡੇ। ਹਾਂ। ਪਹਿਲੀ ਗੱਲ ਆ, ਬਰਥਡੇ ਪਾਕਿਸਤਾਨ ਚ ਮਨਾਇਆ। ਹਾਂ। ਦੂਸਰੀ ਖੁਸ਼ਕਿਸਮਤੀ ਇਹ ਆ ਜੀ ਵੀ ਨਨਕਾਣਾ ਸਾਹਿਬ ਮੱਥਾ ਟੇਕਿਆ। ਬਿਲਕੁਲ। ਜਨਮ ਦਿਨ ਵਾਲੇ ਦਿਨ। ਹਾਂ। ਤੀਸਰੀ ਖੁਸ਼ਕਿਸਮਤੀ Sami jatt ਨੇ।
ਇਹ ਨਹੀਂ, ਇਹ ਨਹੀਂ, ਇਹ ਨਹੀਂ। ਇਹ ਨਹੀਂ,
ਅਖਾੜਾ ਲਾਇਆ। Sami jatt ਨੇ ਅਖਾੜਾ ਲਾਇਆ।
ਇਹ ਗਲਤ ਏ, ਇਹ ਫਰਾਡ ਏ, ਇਹ ਧੋਖਾ ਏ।
ਧੋਖਾ ਏ।
ਸਾਰੀ ਦਿਹਾੜੀ ਵਿਕਾਸ ਨਾਲ ਸੀ ਨਾ, ਤੇ ਸ਼ਾਮ ਨੂੰ Sami jatt ਨੇ ਗੀਤ ਗੂਤ ਸੁਣਾਏ ਤੁਹਾਨੂੰ।
ਗੀਤ ਸੁਣਾਏ।
ਤੇ ਅੱਲਾ ਪਾਕ ਤੁਹਾਨੂੰ ਤੰਦਰੁਸਤੀਆਂ ਦੇਵੇ ਬਸ।
ਹਾਂ, ਮੇਰੀ ਪੇਮੈਂਟ ਕਰ ਦਿਓ। ਜਿਹੜਾ ਮੇਰਾ ਗਾਇਆ ਉਹਦੀ ਪੇਮੈਂਟ ਕਰ ਦਿਓ ਬਸ। ਅੱਲਾ ਤੁਹਾਡਾ ਭਲਾ ਕਰੇ।
ਨਹੀਂ, ਨਹੀਂ, ਕੇਕ ਵੀ ਬਹੁਤ
ਚਲ ਇੱਕ ਕੰਮ ਕਰ, ਇਹਦੇ ਵਾਸਤੇ ਦਵਾਈ ਲਿਆ ਦਿਓ ਬਸ।
ਦਵਾਈ ਲਿਆ ਦਿੰਦੇ
ਹਾਂ।
ਦੁਆ ਕਰਦੇ ਆਂ।
ਬਾਕੀ ਸਮਝ ਤੇ ਰਹੇ ਈ ਓ ਦਵਾਈ।
ਦਵਾਈ ਜਾਣ ਦੇ ਯਾਰ। ਓ ਜਾਣ ਦੇ, ਬਸ ਕਰ।
ਬਸ ਕਰ। ਧੰਨਵਾਦ ਵਿਕਾਸ ਭਾਜੀ ਤੁਹਾਡਾ ਵੀ ਬਹੁਤ।
ਧੰਨਵਾਦ ਜੀ ਤੁਹਾਡਾ।
ਧੰਨਵਾਦ ਬ੍ਰਦਰ।
ਇਹਦੇ ਵਲੌਗ the and ਕਰਨਾ ਸੀ।
ਹਾਂਜੀ, ਹਾਂਜੀ।
ਚਲੋ ਜੀ, ਸਾਰਿਆਂ ਦਾ ਬਹੁਤ ਸ਼ੁਕਰਾਨਾ।
ਹਾਂਜੀ।
ਕਿ ਤੁਸੀਂ ਸਾਡਾ ਵਲੌਗ ਸਾਰਾ ਵੇਖਿਆ। ਆਹੋ। ਤੇ ਇੰਜ ਈ ਵੇਖਦੇ ਰਿਹਾ ਜੇ travel with Waqas Haider.
Travel with Waqas Haider ਨਾਲ ਜੁੜੇ ਰਿਹਾ ਜੇ, ਸੰਮੀ ਦੇ ਵਲੌਗ ਵੇਖਣੇ ਨਾ ਭੁੱਲਿਆ ਜੇ। Walk with Turna ਨੂੰ ਵੀ
ਸਬਸਕ੍ਰਾਈਬ ਕਰ ਲਿਓ।
ਸਬਸਕ੍ਰਾਈਬ ਕਰ।
ਠੀਕ ਆ ਜੀ, ਫਿਰ ਮਿਲਦੇ ਆ ਨਵੀਂ ਵੀਡੀਓ 'ਚ ਤੇ ਏਦਾਂ ਈ ਰੌਣਕਾਂ ਲੱਗਦੀਆਂ ਰਹਿਣਗੀਆਂ, ਮਹੀਨਾ ਪਿਆ ਪੂਰਾ।
ਹਾਂਜੀ।
ਤੇ ਬਾਏ ਬਾਏ ਜੀ।
Bye bye.